ਅੱਜ ਵੀਰੋ ਗੱਲ ਕਰਨੀ ਆਪਾਂ ਪਾਣੀਆਂ ਦੀ। ਅੱਜ ਵੀ ਫੋਨ ਆਇਆ, ਇੱਕ ਵੀਰ ਨੇ ਪਹਿਲਾਂ ਵੀ ਫੋਨ ਕੀਤਾ ਤੇ ਉਹ ਕਹਿੰਦੇ, ਵੀਰ ਤੂੰ ਵੀ ਫੁੱਲ ਪਾਉਣੇ ਪਖੰਡਾਂ ਤੇ ਨਹਿਰਾਂ 'ਚ ਸਵਾਹ ਸਿੱਟਣ ਤੇ ਤਾਂ ਬੋਲੀ ਜਾਂਦਾ, ਜਿਹੜੀਆਂ ਭਰੀਆਂ ਨਹਿਰਾਂ ਬਾਕੀ ਸੂਬਿਆਂ ਨੂੰ ਜਾ ਰਹੀਆਂ ਉਹ 'ਤੇ ਤੁਸੀਂ ਗੱਲ ਨਹੀਂ ਕਰਦੇ। ਵੀਰੋ, ਮੈਂ ਇਸ ਮੁੱਦੇ 'ਤੇ ਤਾਂ ਨਹੀਂ ਸੀ ਬੋਲਦਾ, ਜਦੋਂ ਕਿ ਇਹ ਮੁੱਦਾ ਜਿਹੜਾ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ, ਤੇ ਇਹਦੇ ਵਿੱਚ ਸਾਡੀਆਂ ਜਿਹੜੀਆਂ ਸਰਕਾਰਾਂ ਪਹਿਲੀਆਂ ਬਣੀਆਂ ਨੇ 75 ਸਾਲ ਤੋਂ, ਉਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਕੀਤਾ ਕਿਵੇਂ ਆ? ਜਿਵੇਂ ਕੋਈ ਕੰਪਨੀਆਂ, ਵਪਾਰਕ ਕੰਪਨੀਆਂ ਕੀ ਕਰਦੀਆਂ, ਮੰਨ ਲਓ ਜਿਵੇਂ ਪਹਿਲਾਂ ਜੀਓ ਨੇ ਸਿੰਮ ਚਲਾਉਣਾ ਸੀ, ਆਪਣੇ ਸਿੰਮਾਂ 'ਤੇ ਸਾਨੂੰ ਲਾਉਣਾ ਸੀ, ਉਹਨਾਂ ਨੇ ਕੀ ਕੀਤਾ, ਫਰੀ 'ਚ ਸਿੰਮ ਦਿੱਤੇ ਸਾਨੂੰ। ਕੋਈ ਵੀ ਹੈ, ਚਾਹੇ ਜਿਹੜਾ ਨਸ਼ੇੜੀ ਆ, ਕਿਸੇ ਨੇ ਨਸ਼ਾ ਚਿੱਟਾ ਲਾਉਣਾ, ਪਹਿਲਾਂ 10-20 ਦਿਨ ਫਰੀ ਨਸ਼ਾ ਦਿੰਦਾ, ਉਹਨੂੰ ਅਮਲੀ ਬਣਾ ਕੇ ਮੁੜ ਕੇ ਫਿਰ ਉਹਦੇ ਜੂੜ ਪਾ ਲੈਂਦਾ। ਇਸੇ ਤਰ੍ਹਾਂ ਸਾਡੇ ਪੰਜਾਬ ਨਾਲ ਹੋਈ ਆ, ਬੜੀ ਭੈੜੀ ਕਲੋਲ ਕੀਤੀ ਹੈ। ਸਾਡੇ ਭੋਲੇ ਭਾਲੇ ਲੋਕ ਸਮਝਦੇ ਰਹੇ ਵੀ ਸ਼ਾਇਦ ਇਹ ਸਰਕਾਰਾਂ ਜਿਹੜੀਆਂ ਨੇ ਸਾਡੇ ਨਾਲ ਹਮਦਰਦੀ ਕਰ ਰਹੀਆਂ ਨੇ, ਹਾਲਾਂਕਿ ਹਮਦਰਦੀ ਕੋਈ ਨਹੀਂ ਸੀ, ਇਹ ਸੀ ਸਾਡੇ ਨਾਲ 420। ਸਾਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਵੀ ਸਾਡਾ ਪੰਜ ਦਰਿਆਵਾਂ ਦਾ, ਪੰਜ ਆਬਾਂ ਦਾ ਪਾਣੀ ਹੈ ਤੇ ਸਾਨੂੰ ਨਹਿਰੀ ਸਿੰਚਾਈ ਨਾਲ ਸਾਡਾ ਬਿਲਕੁਲ ਸਰਦਾ। ਫਿਰ ਸਾਨੂੰ ਜਿਹੜਾ ਫਰੀ ਮੋਟਰਾਂ ਦਿੱਤੀਆਂ ਗਈਆਂ, ਉਹ ਸਾਡੇ ਸੁੱਖ ਵਾਸਤੇ ਨਹੀਂ ਦਿੱਤੀਆਂ ਗਈਆਂ। ਜਿਹੜਾ ਮੋਟਰਾਂ ਫਰੀ ਦੇਣਾ, ਉਹ ਪੰਜਾਬ ਨੂੰ ਬੰਜਰ ਬਣਾਉਣ ਲਈ ਇੱਕ ਨੀਤੀ ਦਾ ਹਿੱਸਾ ਹੈ, ਪੰਜਾਬ ਨੂੰ ਬਰਬਾਦ ਕਰਨ ਦੀ ਨੀਤੀ ਦਾ ਹਿੱਸਾ ਹੈ, ਜਿਹਦੇ ਵਿੱਚ ਸਾਡੇ ਆਗੂ ਸ਼ਾਮਲ ਹੋਏ ਨੇ। ਬਿਲਕੁਲ ਫਰੀ ਮੋਟਰਾਂ ਦਿੱਤੀਆਂ ਤੇ ਦਿੱਤੀਆਂ ਵੀ ਨਜਾਇਜ਼, ਜਿਹੜੀਆਂ ਕਿ ਬੋਰਡ ਨੂੰ ਵੀ ਨਹੀਂ ਪਤਾ ਅੱਜ ਇੰਨੀਆਂ ਚੱਲ ਰਹੀਆਂ। ਬਾਦਲ ਸਰਕਾਰ ਦੇ ਵਿੱਚ ਇੰਨੀਆਂ ਮੋਟਰਾਂ ਨਜਾਇਜ਼ ਲੱਗੀਆਂ ਜਿਨ੍ਹਾਂ ਦਾ ਅੱਜ ਸਮਾਨ ਨਹੀਂ ਮਿਲਦਾ। ਰੌਲਾ ਰੱਪਾ ਤੁਸੀਂ ਦੇਖਿਆ, ਯੂਨੀਅਨਾਂ ਧਰਨੇ ਵੀ ਬਠਿੰਡੇ ਸਾਡੇ ਏਰੀਏ ਤਾਂ ਲਾਇਆ ਸੀ ਵੀ ਮੋਟਰਾਂ ਰੋਕੀਆਂ ਨਾ ਜਾਣ। ਅੱਜ ਵੀ ਨਜਾਇਜ਼ ਮੋਟਰਾਂ ਨੇ। ਸਾਡੇ ਪਿੰਡ ਦੇ ਵਿੱਚ ਵੀ 20 ਨਜਾਇਜ਼ ਮੋਟਰਾਂ ਨੇ ਜਿਹੜੀਆਂ ਇੱਕ ਨੰਬਰ 'ਤੇ ਚੱਲ ਰਹੀਆਂ। ਨੰਬਰ ਇੱਕੋ ਹੀ ਆ ਉਹਨਾਂ ਦਾ, 109, ਤੇ ਜਾਅਲੀ ਚੱਲ ਰਹੀਆਂ। ਕਿਉਂ? ਕਿਉਂਕਿ ਪੰਜਾਬ ਨੂੰ ਬਰਬਾਦ ਕਰਨਾ। ਤੁਸੀਂ ਤਾਂ ਤੁਹਾਨੂੰ ਮੋਟਰ ਫਰੀ ਮਿਲ ਗਈ, ਭੋਲੇ ਲੋਕਾਂ ਨੂੰ ਸਾਰਿਆਂ ਨੂੰ ਆਏਂ ਵੀ ਇਹ ਸੁੱਖ ਹੈ ਸਾਡੇ ਵਾਸਤੇ। ਇਹ ਸੁੱਖ ਨਹੀਂ ਹੈ। ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ। ਅੱਜ ਸਾਨੂੰ ਰੌਲਾ ਪਿਆ ਨਾ, ਅੱਜ ਜਦੋਂ ਕਈ ਪਿੰਡਾਂ 'ਚ ਮੋਟਰਾਂ ਨੇ ਪਾਣੀ ਛੱਡਤਾ, ਪਾਣੀ ਇੰਨੀ ਦੂਰ ਚਲਿਆ ਗਿਆ ਕਿ ਮੋਟਰ ਉੱਥੇ ਤੱਕ ਪਾਣੀ ਨਹੀਂ ਚੱਕਦੀ।
ਤੇ ਸਾਡਾ ਪਾਣੀ ਨਹਿਰਾਂ ਭਰੀਆਂ ਜਾਣਾ ਹੀ ਹੈ। ਸਾਡੇ ਲੋਕਾਂ ਨੂੰ ਇੱਕ ਆਦਤ ਬਣਾਤੀ ਫਰੀ ਦੀ ਮੋਟਰ ਦੀ, ਸਾਡੇ ਪਾਈਪਲਾਈਨ ਨਾਲ ਪਾਣੀ ਪਿੰਡ ਪਹੁੰਚਦਾ, ਪਰ ਲਾਉਣ ਵਾਲੇ ਨਹੀਂ ਲਾਉਂਦੇ। ਕਹਿੰਦੇ ਮੋਟਰ ਆਊ, ਦਿਨੇ ਦਿਨੇ ਲਾਵਾਂਗੇ, ਤੇ ਰਾਤ ਨੂੰ ਹੋਕੇ ਦੇਈ ਜਾਂਦੇ ਵੀ ਪਾਣੀ ਕੱਸੀ ਦਾ ਬੰਦ ਕਰਕੇ ਆਓ। ਸਾਂਭੇ ਕੌਣ? ਇਹ ਸਾਨੂੰ ਜਾਣ ਬੁੱਝ ਕੇ ਇਸ ਤਰ੍ਹਾਂ ਬਣਾਇਆ ਗਿਆ ਕਿ ਜਿਵੇਂ ਬਾਣੀ 'ਚ ਗੱਲਾਂ ਇਹ ਸਾਰੀਆਂ ਦੱਸੀਆਂ ਹੋਈਆਂ। ਬਾਣੀ 'ਚ ਦੱਸਿਆ, ਕਾਟੈ ਪੇੜ ਡਾਰ ਪਰ ਠਾਢੋ, ਖਾਏ ਖਾਏ ਮੁਸਕਾਰੈ। ਵੀ ਜਿਹੜੇ ਟਾਹਣੇ ਤੇ ਬੈਠਾ ਉਸੇ ਨੂੰ ਕੱਟ ਰਿਹਾ ਤੇ ਨਾਲੇ ਖੁਸ਼ ਹੋ ਰਿਹਾ, ਮੁਸਕਾ ਰਿਹਾ। ਮੁਸਕਾਉਣਾ ਹੁੰਦਾ ਹੱਸਣਾ, ਹੱਸ ਰਿਹਾ। ਉਹਨੂੰ ਇਹ ਨਹੀਂ ਪਤਾ ਵੀ ਜਿਹੜੇ ਟਾਹਣੇ ਤੇ ਬੈਠਾ ਉਹਨੂੰ ਤੂੰ ਕੱਟ ਰਿਹਾ, ਤੇਰੀ ਮੌਤ ਹੈ, ਤੂੰ ਡਿੱਗੇਗਾ, ਤੇਰਾ ਚੂਲਾ ਟੁੱਟ ਜੂ, ਤੂੰ ਮਰੇਗਾ। ਜਾਂ ਬਾਣੀ 'ਚ ਆਪਾਂ ਪੜ੍ਹਦੇ ਹਾਂ, ਦੀਨ ਗਵਾਇਆ ਦੁਈ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ, ਪੈਰਾਂ ਤੇ ਕੁਹਾੜਾ ਮਾਰਿਆ ਗਾਫਲ ਕਮਲੇ ਨੇ। ਕਾਹਦੇ? ਕਿਉਂਕਿ ਆਪਣੇ ਫਰਜ਼ ਹੀ ਭੁੱਲ ਗਿਆ, ਇਸ ਗੱਲ ਨੂੰ ਸੋਚੇ ਨਹੀਂ ਵੀ ਜਿਹੜਾ ਪਾਣੀ ਸਾਨੂੰ ਲਾਲਚ ਨਾਲ ਫਰੀ ਦਿੱਤਾ ਜਾਂਦਾ, ਸਾਡੇ ਕੋਲੇ ਨਹਿਰੀ ਪਾਣੀ ਆ। ਆਪਣੇ ਬੱਚੇ ਸਾਰਿਆਂ ਦੇ ਬਾਹਰ ਤੁਸੀਂ ਜਾਂਦੇ ਆ, ਉਹਨਾਂ ਨੂੰ ਪੁੱਛੋ ਤੁਸੀਂ ਵੀ ਉੱਥੇ ਕੋਈ ਥੱਲੇ ਬੋਰ ਲਾ ਸਕਦਾ ਵੀ ਆਪਣੀ ਮਰਜ਼ੀ ਨਾਲ? ਬਿਲਕੁਲ ਨਹੀਂ ਲਾ ਸਕਦਾ। ਨਹਿਰੀ ਪਾਣੀ ਵਰਤਣਾ ਜ਼ਰੂਰੀ ਆ, ਉਤਲਾ ਪਾਣੀ ਧਰਤੀ ਦੇ ਉਤਲਾ ਥੱਲੜੇ ਨੂੰ ਸੰਭਾਲ ਕੇ ਰੱਖ ਰਿਹਾ ਉਹ ਲੋਕ। ਅਸੀਂ ਇਹੋ ਜਿਹੇ ਬਣ ਗਏ ਆ ਪੰਜਾਬੀ, ਚਾਹੇ ਜਿੰਨਾ ਮਰਜ਼ੀ ਕਹੀ ਜਾਈਏ, ਸੂਰਮਿਆਂ ਦੀ, ਭਗਤਾਂ ਦੀ, ਪੀਰਾਂ ਫਕੀਰਾਂ ਦੀ ਧਰਤੀ, ਪਰ ਮੰਦ ਬੁੱਧੀ ਬਣ ਚੁੱਕੇ ਆ। ਸਾਡੇ ਨਾਲ ਜਿਹੜਾ ਵੀ ਮਰਜ਼ੀ ਆਉਂਦਾ ਕੋਈ ਧਰਮ ਦੇ ਨਾਂ ਤੇ ਸਾਨੂੰ ਗੁੰਮਰਾਹ ਕਰ ਜਾਂਦਾ, ਕੋਈ ਸਾਨੂੰ ਕਿਸੇ ਦੇ ਨਾਂ ਤੇ ਗੁੰਮਰਾਹ ਕਰ ਜਾਂਦਾ, ਸਾਨੂੰ ਕੋਈ ਕਿਸੇ ਦੇ ਨਾਂ ਤੇ ਕਰ ਜਾਂਦਾ, ਤੇ ਅਸੀਂ ਪਿੱਛ ਲੱਗ ਬਣੇ ਹੋਏ ਆ ਭਰਾਵੋ। ਆਹ ਤੁਹਾਡੇ ਸਾਹਮਣੇ ਰਿਜ਼ਲਟ ਆ, ਫਰੀ ਮੋਟਰਾਂ ਦਾ ਰਿਜ਼ਲਟ। ਅਜੇ ਤਾਂ ਅੱਗੇ ਅੱਗੇ ਦੇਖੋ ਹੋਤਾ ਕਿਆ ਹੈ। ਅਜੇ ਕਿਹੜਾ ਕੰਮ ਰੁਕ ਗਿਆ? ਅਜੇ ਤਾਂ ਸਾਨੂੰ ਐਂ ਲੱਗ ਰਿਹਾ ਵੀ ਇਹ ਤਾਂ ਗੱਲਾਂ ਹਵਾ 'ਚ ਹੀ ਨੇ। ਕੋਈ ਵੀ ਚੀਜ਼ ਆ ਜਿਹਦੀ ਆਪਾਂ ਸੰਭਾਲ ਨਹੀਂ ਕਰਾਂਗੇ, ਉਹ ਚੀਜ਼ ਨੇ ਖਤਮ ਹੋਣਾ ਹੀ ਹੋਣਾ। ਤੇ ਸਾਡੇ ਲੋਕਾਂ ਨੇ ਤਾਂ ਝਾੜੂ ਲਾਉਣੇ ਛੱਡੇ ਹੋਏ ਆ, ਕੋਈ ਨਹੀਂ ਲਾਉਂਦਾ। ਮੋਟਰ ਲੱਗੀ ਆ, ਮੋਟਰ ਨਾਲ ਹੀ ਵਿਹੜਾ ਸਾਫ਼ ਕਰਦੇ ਆ, ਕੋਈ ਨਹੀਂ ਇਸ ਕੰਮ ਨੂੰ ਦੇਖ ਰਿਹਾ ਪਾਣੀ ਵਾਲੇ ਨੂੰ। ਇਸ ਕਰਕੇ ਜਿਹੜਾ ਪਾਣੀ ਭਰੀਆਂ ਨਹਿਰਾਂ ਜਾਣ ਦਾ ਜਿਹੜੇ ਦੋਸ਼ੀ ਆ, ਉਹਦੇ ਵਿੱਚ ਅਸੀਂ ਆ। ਗੁਰੂ ਸਾਹਿਬ ਨੇ ਬਾਣੀ 'ਚ ਜਿੱਥੇ ਰਾਜਿਆਂ ਨੂੰ ਲਾਹਨਤਾਂ ਪਾਈਆਂ, ਉੱਥੇ ਸਾਨੂੰ ਵੀ ਕਿਹਾ, ਅੰਧੀ ਰਈਅਤ ਗਿਆਨ ਵਿਹੂਣੀ। ਅੰਨੇ ਹੋਏ ਲੋਕ, ਗਿਆਨ ਤੋਂ ਹੀਣੇ ਲੋਕ, ਕਮਲੇ ਲੋਕਾਂ ਦੀ ਭੀੜ ਆਪਣੇ ਕੰਮ ਨੂੰ ਆਪ ਹੀ ਵਿਗਾੜ ਲੈਂਦੀ ਆ, ਆਪਣੇ ਪੈਰਾਂ ਤੇ ਕੁਹਾੜਾ ਆਪ ਹੀ ਮਾਰਦੀ ਆ। ਉਸੇ ਪੇੜ ਦੇ ਟਾਹਣੇ ਉੱਤੇ ਬੈਠਾ ਉਸੇ ਟਾਹਣੇ ਨੂੰ ਕੱਟ ਰਿਹਾ। ਅਸੀਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਪੰਜਾਬ ਨੂੰ ਆਪਣੇ ਹੱਥੀਂ ਬਰਬਾਦ ਕਰ ਰਹੇ ਹਾਂ। ਅਸੀਂ ਪੰਜਾਬੀ ਨਹੀਂ ਰਹੇ, ਅਸੀਂ ਭਿਖਾਰੀ ਬਣ ਗਏ ਹਾਂ।
ਪੰਜਾਬੀ ਕਿਸੇ ਦੀ ਮਦਦ ਕਰਨ ਵਾਲਾ ਹੁੰਦਾ ਹੈ, ਤੇ ਪਰ ਅਸੀਂ ਮੰਗਤੇ ਅੱਜ ਤੱਕ ਨੇ ਸਾਨੂੰ ਆਹ ਦੇ ਦਿਓ, ਆਹ ਦੇ ਦਿਓ। ਕੋਈ ਤੁਸੀਂ ਦੇਖ ਲਓ, ਸਾਡਾ ਪ੍ਰਬੰਧ ਇਕੱਲਾ ਇਹ ਨਹੀਂ ਵੀ ਰਾਜਨੀਤਿਕ ਪ੍ਰਬੰਧ ਗੁਜ਼ਰਿਆ, ਸਾਡੇ ਆਮ ਲੋਕ ਜ਼ਿਆਦਾ ਕਸੂਰਵਾਰ, ਸਾਡੇ ਲੋਕ ਨੇ ਲੋਕ। ਇਹ ਜਦੋਂ ਫੀਲਡ 'ਚ ਵੜਾਂਗੇ ਨਾ, ਉਦੋਂ ਸਮਝ ਪੈਂਦੀ ਆ। ਹਰ ਇੱਕ ਬੰਦਾ ਚਾਹੁੰਦਾ ਵੀ ਸਾਡਾ ਗਲਤ ਕੰਮ ਹੋਣਾ ਚਾਹੀਦਾ, ਹਰ ਇੱਕ ਬੰਦਾ ਚਾਹੁੰਦਾ ਵੀ ਸਾਡੀ ਕੁੰਡੀ ਕਿਵੇਂ ਨਾ ਕਿਵੇਂ ਸਾਡਾ ਐਂ ਦਾਅ ਲੱਗਣਾ ਚਾਹੀਦਾ। ਪਾਣੀ ਲਾਉਣ ਦਾ ਮਸਲਾ, ਨਹਿਰਾਂ ਭਰੀਆਂ ਜਾਣੀਆਂ ਹੀ ਹੈ ਜਦੋਂ ਅਸੀਂ ਪਾਣੀ ਕੱਸੀ ਦਾ ਲਾਉਣਾ ਹੀ ਨਹੀਂ। ਸਾਨੂੰ ਪਤਾ ਵੀ ਮੋਟਰ ਫਰੀ ਮਿਲੀ ਹੋਈ ਆ, ਅਸੀਂ ਛੱਡ ਦੇਣਾ, ਜਾ ਕੇ ਬਟਨ ਦੱਬ ਦੇਣਾ। ਤੇ ਹੁਣ ਧਰਤੀਆਂ ਠੰਡੀਆਂ ਕੌਣ ਕਰ ਰਿਹਾ? ਇਹ ਤਾਂ ਸਾਨੂੰ ਪਤਾ ਵੀ ਧਰਤੀ ਤਾਂ ਠੰਡਕ ਹੀ ਆ ਹਮੇਸ਼ਾ, ਧਰਤੀ ਤਾਂ ਗਰਮ ਹੀ ਨਹੀਂ ਹੁੰਦੀ, ਠੰਡਾ ਤਾਂ ਬੰਦੇ ਨੂੰ ਹੋਣਾ ਚਾਹੀਦਾ। ਇਸ ਕਰਕੇ ਭਰਾਵੋ, ਬੋਲਣ ਤਾਂ ਸੀ, ਪਰ ਇਹਦੇ ਵਿੱਚ ਦੋਸ਼ੀ ਅਸੀਂ ਓਨੇ ਆ, ਜਿੰਨੀਆਂ ਸਰਕਾਰਾਂ ਨੇ ਓਨੇ ਦੋਸ਼ੀ ਲੋਕ ਵੀ ਆ। ਸਾਨੂੰ ਆਪਣਾ ਦੱਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣੇ, ਮੇਰੇ ਕੰਮਾਂ ਦਾ ਦੋਸ਼ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਅਸੀਂ ਕੀਤਾ ਅਸੀਂ ਕੀ ਕਰਦੇ ਹਾਂ? ਜਦੋਂ ਅਸੀਂ ਆਪ ਹੀ ਆਪਣੇ ਘਰ ਦੀ ਸੰਭਾਲ, ਪੰਜਾਬ ਸਾਡਾ ਘਰ ਹੈ ਜਿੱਥੇ ਅਸੀਂ ਰਹਿਣਾ, ਜਿੱਥੇ ਹਵਾ ਪਾਣੀ ਸਹੀ ਹੋਏਗਾ ਤਾਂ ਹੀ ਅਸੀਂ ਰਹਿ ਸਕਾਂਗੇ। ਨਹੀਂ ਸਾਡੀਆਂ 100-100 ਕਿੱਲਾ ਜ਼ਮੀਨਾਂ ਬਣਾਈਆਂ ਕੀ ਕਰਨੀਆਂ, ਕਿੰਨੀਆਂ ਮਰਜ਼ੀ ਹੋਣ। ਜਲ ਪਾਣੀ ਤੋਂ ਬਿਨਾਂ ਜ਼ਮੀਨ ਕਿਸ ਕੰਮ ਆਉਣੀ ਹੈ? ਪਾਣੀ ਤੋਂ ਬਿਨਾਂ ਜੀਵਨ ਹੀ ਕੋਈ ਨਹੀਂ। ਦਰਖਤ ਅਸੀਂ ਨਹੀਂ ਛੱਡ ਰਹੇ, ਦਰਖਤਾਂ ਨਾਲ ਪਾਣੀ ਦਾ ਸੰਬੰਧ ਹੈ, ਦਰਖਤਾਂ ਨਾਲ ਸਾਡੇ ਜੀਵਨ ਦਾ ਸੰਬੰਧ ਆ। ਰਾਹ ਅਸੀਂ ਨਹੀਂ ਛੱਡ ਰਹੇ, ਤੁਸੀਂ ਦੇਖ ਲਓ। ਇਸ ਕਰਕੇ ਜਿੰਨੀਆਂ ਸਰਕਾਰਾਂ ਦੋਸ਼ੀ ਆ, ਓਨੇ ਦੋਸ਼ੀ ਅਸੀਂ ਵੀ ਆ। ਪਾਣੀ ਨਹਿਰਾਂ ਭਰੀਆਂ ਤਾਂ ਜਾਂਦੀਆਂ, ਇਹਦੇ ਵਿੱਚ 50% ਸਰਕਾਰ ਦੋਸ਼ੀ ਆ, 50 ਅਸੀਂ ਆ। ਸਾਨੂੰ ਆਪਣਾ ਦੋਸ਼ ਕਬੂਲ ਕਰਨਾ ਪਊ। ਨਹੀਂ ਕਿਹਦੀ ਹਿੰਮਤ ਆ ਪਾਣੀ ਕੋਈ ਲੈ ਜਾਊਗਾ? ਜੇ ਅਸੀਂ ਪਾਣੀ ਲਾਉਣਾ ਚਾਹੁੰਦੇ ਹੋਈਏ ਨਾ, ਅਸੀਂ ਇਕੱਲਾ ਵੋਟ ਸਟੰਟ ਕਰਦੇ ਆ। ਸਾਡੇ ਲੀਡਰ ਆਗੂ ਆ ਜਿਹੜੇ ਸਿਰਫ ਇੱਕ ਦੂਜੇ ਨੂੰ ਬਦਨਾਮ ਕਰਨ ਤੱਕ ਸੀਮਤ ਆ, ਉਹ ਪਾਣੀ ਸੰਭਾਲਣ ਤੱਕ ਨਹੀਂ ਉਹਨਾਂ ਦਾ ਮਸਲਾ। ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਜਾਗਣਾ ਚਾਹੀਦਾ, ਤਾਂ ਕਿ ਜੇ ਪੰਜਾਬ ਬਚਾਉਣਾ, ਲੋਕਾਂ ਨੂੰ ਬਚਾਉਣਾ, ਸਾਨੂੰ ਆਹ ਗੱਲਾਂ ਵੱਲ, ਪਾਣੀ ਦੀ ਸੰਭਾਲ, ਦਰਖਤਾਂ ਦੀ ਸੰਭਾਲ, ਰਾਹਾਂ ਦੀ ਸੰਭਾਲ ਸਾਨੂੰ ਆਪ ਕਰਨੀ ਪੈਣੀ ਹੈ। ਜੇ ਅਸੀਂ ਇਸ ਵੱਲ ਧਿਆਨ ਨਾ ਦਿੱਤਾ ਤਾਂ ਪੰਜਾਬ ਨੂੰ ਬਚਾਉਣ ਵਾਲਾ ਕੋਈ ਨਹੀਂ ਹੋਏਗਾ। ਸੋ ਵੀਡੀਓ ਵੱਡੀ ਹੋ ਜਾਣੀ ਹੈ ਜ਼ਿਆਦਾ, ਤਾਂ ਆਪਣਾ ਸੁਣਨ ਦਾ ਵੀ ਟਾਈਮ ਨਹੀਂ ਆਪਣੇ ਕੋਲੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੇ ਰਾਏ ਆਪਣੀ ਕਮੈਂਟਾਂ ਜ਼ਰੂਰ ਦੇਣੀ ਆ ਵੀ ਅਸੀਂ ਦੋਸ਼ੀ ਹਾਂ ਜਾਂ ਨਹੀਂ ਹਾਂ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।